ਮੇਰੇ ਨਾ ਪਾ, ਇੱਧਰ ਪਾਓ।
ਪੈ ਗਿਆ ਅੱਗੇ। ਇੱਕ ਮਿੰਟ ਜੀ।
ਚੱਲ ਕੋਈ ਨਹੀਂ।
ਪ੍ਰਧਾਨ ਜੀ, ਰੁਕੋ ਜਰਾ ਇੱਕ ਮਿੰਟ।
ਹਾਂ, ਹਾਂ।
ਚਰਖਾ ਜੀ, ਪਿੱਛੇ।
ਆਬਾਦਕਾਰ ਕਿਸਾਨ ਦੀ ਜੇਲ੍ਹ ਚੋਂ ਰਿਹਾਈ। ਕਿਸਾਨ ਆਗੂ ਨੂੰ ਜੇਲ੍ਹ ਵਿੱਚ ਰਿਹਾ ਕਰਾ ਕੇ ਫੁੱਲਾਂ ਦੇ ਹਾਰ ਪਾ ਕੇ ਉਸ ਦੇ ਘਰ ਪਹੁੰਚਾਇਆ। ਕਿਸਾਨ ਸੰਘਰਸ਼ ਦੀ ਵੱਡੀ ਜਿੱਤ। ਕਿਸਾਨ ਆਬਾਦਕਾਰ ਨਿਰਮਲ ਸਿੰਘ ਨੂੰ ਮੁਕੇਰੀਆਂ ਥਾਣੇ ਦੀ ਪੁਲਿਸ ਵੱਲੋਂ ਜੰਗਲਾਤ ਦੇ ਰੁੱਖ ਵੱਢਣ ਦੇ ਝੂਠੇ ਪਰਚੇ ਕਰਕੇ ਪਿਛਲੇ ਦਿਨੀਂ ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ। ਇਸ ਦੇ ਰੋਸ ਵਜੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਲਗਾਤਾਰ 29 ਮਾਰਚ ਤੋਂ ਥਾਣਾ ਮੁਕੇਰੀਆਂ ਅੰਦਰ ਧਰਨਾ ਚੱਲ ਰਿਹਾ ਸੀ। ਕਿਸਾਨ ਆਗੂਆਂ ਨਾਲ ਪ੍ਰਸ਼ਾਸਨ ਨੇ ਦਾਅਵਾ ਕੀਤਾ ਸੀ ਕਿ ਕਿਸਾਨ ਆਗੂ ਨਿਰਮਲ ਸਿੰਘ ਨੂੰ ਜੇਲ੍ਹ ਵਿੱਚੋਂ ਰਿਹਾਈ ਕਰਵਾ ਦਿੱਤੀ ਜਾਵੇਗੀ। ਅੱਜ ਮੁਕੇਰੀਆਂ ਥਾਣੇ ਵੱਲੋਂ ਮਾਨਯੋਗ ਜੱਜ ਅਮਨਜੀਤ ਸਿੰਘ ਬੈਂਸ ਦੀ ਅਦਾਲਤ ਵਿੱਚ ਡਿਸਚਾਰਜ ਕੇਸ ਫਾਈਲ ਕੀਤਾ। ਕਿਸਾਨ ਸੰਘਰਸ਼ ਕਮੇਟੀ ਸੂਬਾ ਆਗੂ ਸ਼ਵਿੰਦਰ ਸਿੰਘ ਚੌਟਾਲਾ ਨੇ ਦੱਸਿਆ ਕਿ ਕਿਸਾਨ ਨਿਰਮਲ ਸਿੰਘ ਨੂੰ ਜੇਲ੍ਹ ਚੋਂ ਰਿਹਾ ਕਰਾ ਕੇ ਨਾਅਰੇ ਮਾਰਦਿਆਂ ਇੱਕ ਜੇਤੂ ਰੈਲੀ ਦੇ ਰੂਪ ਵਿੱਚ ਮੁਕੇਰੀਆਂ ਥਾਣੇ ਲਿਆਂਦਾ ਗਿਆ। ਉੱਥੋਂ ਮਾਰਚ ਦੀ ਸ਼ਕਲ ਵਿੱਚ ਬੜੇ ਮਾਨ ਸਨਮਾਨ ਨਾਲ ਉਸ ਦੇ ਡੇਰੇ ਤੇ ਘਰ ਤੱਕ ਆਗੂ ਛੱਡ ਕੇ ਆਏ। ਕਿਸਾਨ ਆਗੂਆਂ ਨੇ ਪੁਲਿਸ ਨੂੰ ਤਾੜਨਾ ਕਰਦਿਆਂ ਕਿਹਾ ਕਿ ਜੇ ਕੀਤੇ ਝੂਠੇ ਪਰਚੇ ਰੱਦ ਕੀਤੇ ਜਾਣ, ਜੇਕਰ ਕਿਸੇ ਕਿਸਾਨ ਨੂੰ ਗ੍ਰਿਫਤਾਰ ਕਰਨ ਦਾ ਯਤਨ ਕੀਤਾ ਤਾਂ ਤੁਰੰਤ ਥਾਣੇ ਦਾ ਘਿਰਾਓ ਕੀਤਾ ਜਾਵੇਗਾ। ਕਿਸਾਨ ਆਗੂਆਂ ਨੇ ਕਿਹਾ ਕਿ 15 ਅਪ੍ਰੈਲ ਨੂੰ ਪੰਜਾਬ ਦੇ ਮੁੱਖ ਮੰਤਰੀ ਨਾਲ ਚੰਡੀਗੜ੍ਹ ਦੇ ਵਿਖੇ ਹੋਣ ਵਾਲੀ ਮੀਟਿੰਗ ਵਿੱਚ ਜੰਗਲਾਤ ਵਿਭਾਗ ਅਤੇ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਿਸਾਨਾਂ ਨਾਲ ਧੱਕੇ ਕਰਨ ਦੀਆਂ ਸ਼ਿਕਾਇਤਾਂ ਦਰਜ ਕਰਾਈਆਂ ਜਾਣਗੀਆਂ। ਇਸ ਮੌਕੇ ਪਰਮਜੀਤ ਸਿੰਘ, ਲਖਵਿੰਦਰ ਸਿੰਘ, ਕੁਲਦੀਪ ਸਿੰਘ, ਗੁਰਪ੍ਰੀਤ ਸਿੰਘ, ਹਰਵਿੰਦਰ ਸਿੰਘ, ਹਰਦੀਪ ਸਿੰਘ ਫੌਜੀ, ਭਜਨ ਸਿੰਘ, ਨਿਸ਼ਾਨ ਸਿੰਘ, ਗੁਰਪ੍ਰਤਾਪ ਸਿੰਘ, ਬੀਬੀ ਦਵਿੰਦਰ ਕੌਰ, ਹਰਜੀਤ ਕੌਰ, ਗੁਰਮੁਖ ਸਿੰਘ ਆਦਿ ਆਗੂ ਹਾਜ਼ਰ ਸਨ। ਆਓ ਦੇਖਦੇ ਹਾਂ ਮੁਕੇਰੀਆਂ ਤੋਂ ਦਲਵੀਰ ਚਰਖਾ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰੋ ਜੀ।
ਕਿਸਾਨ ਪਿਛਲੇ ਦਿਨੀਂ ਮੁਕੇਰੀਆਂ ਥਾਣੇ ਵੱਲੋਂ ਇੱਥੋਂ ਦੇ SHO ਨੇ ਨਿੱਜੀ ਤੌਰ ਤੇ ਵਧਵਾ ਕਰਕੇ ਪਰਚੇ ਦਰਜ ਕਰਕੇ ਕਿਸਾਨ ਦੇ ਉੱਤੇ, ਜੰਗਲਾਤ ਵਿਭਾਗ ਦੀ ਸ਼ਿਕਾਇਤ ਦੇ ਉੱਤੇ, ਤੇ ਥਾਣੇ ਮੁਕੇਰੀਆਂ ਦੇ ਵਿੱਚ ਉਹਨੂੰ ਬੰਦ ਕਰਤਾ ਸੀ ਕਿਸਾਨ ਨਿਰਮਲ ਸਿੰਘ ਨੂੰ। ਲਗਾਤਾਰ ਇੱਥੇ 7 ਦਿਨ ਹੋ ਗਏ ਧਰਨਾ ਚੱਲਦੇ ਨੂੰ। 3 ਦਿਨ ਧਰਨਾ ਦਸੂਹੇ ਚੌਂਕ ਹਾਜੀਪੁਰ ਦੇ ਵਿੱਚ ਰਿਹਾ ਤੇ ਪ੍ਰਸ਼ਾਸਨ ਨੇ ਸਾਡੀ ਨਹੀਂ ਸੁਣੀ। ਆਖਰ ਤੀਸਰੇ ਦਿਨ ਯਤਨ ਕੀਤੇ ਗਏ ਟਕਰਾਅ ਕਰਾਉਣ ਦੇ, ਪਬਲਿਕ ਦੇ ਨਾਲ ਕਿਸਾਨਾਂ ਦਾ ਟਕਰਾਅ ਕਰਾਉਣ ਦਾ ਯਤਨ ਕੀਤਾ ਗਿਆ ਦਸੂਹੇ ਚੌਂਕ ਦੇ ਵਿੱਚ। ਮੈਨੂੰ ਲੱਗਦਾ ਵੀ ਆਹ ਜਿਹੜੀ 20 ਦਿਨਾਂ ਦੀ ਸਰਕਾਰ ਆ, ਇਹਨਾਂ ਵੱਲੋਂ ਵੀ ਸਾਨੂੰ ਲੱਗਾ ਵੀ ਯਤਨ ਕੀਤਾ ਜਾ ਰਿਹਾ ਵੀ ਟਕਰਾਅ ਕਰਕੇ ਧਰਨਾ ਢਾਹੀਏ। ਸਾਡਾ ਸਬਰ, ਸਾਡਾ ਸੰਤੋਖ, ਜਿਹੜਾ ਸਾਡਾ ਲੜਨ ਦਾ ਢੰਗ ਸੀ, ਉਹ ਅਸੀਂ ਜਚਾਇਆ ਸਰਕਾਰ ਨੂੰ, ਉੱਪਰ ਤਾਈਂ ਸਾਡੀ ਗੱਲ ਗਈ ਆ ਤੇ ਸਰਕਾਰ ਨੂੰ ਮਜਬੂਰ ਹੋਣਾ ਪਿਆ ਸਾਡਾ ਬੰਦਾ ਰਿਹਾ ਕਰਨ ਵਾਸਤੇ। ਅੱਜ ਕਿਸਾਨ ਨਿਰਮਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਡਿਸਚਾਰਜ ਕਰਾ ਕੇ ਵਾਪਸ ਮੁਕੇਰੀਆਂ ਥਾਣੇ ਇਹ ਲੈ ਕੇ ਆਏ ਆ। ਇਹ ਸਾਡਾ ਸਬਰ ਤੇ ਸੰਤੋਖ ਜਿਹੜਾ ਪਿਛਲੇ ਸਮਿਆਂ ਦਾ ਜਥੇਬੰਦੀ ਨੇ ਲੜੀ ਆ, ਘਾਲਣਾ ਕੀਤੀ ਆ, ਉਹਦਾ ਇਹ ਸਿੱਟਾ, ਉਹਦਾ ਨਤੀਜਾ।
ਜੇ ਗੱਲ ਕਰੀਏ ਤੇ ਕਿਹਨਾਂ ਸ਼ਰਤਾਂ ਤੇ ਰਿਹਾ ਕੀਤਾ ਗਿਆ ਜੀ ਇਹਨਾਂ ਨੂੰ?
ਇਹ ਜੀ ਇਹ ਆ ਵੀ ਇਹਨਾਂ ਨੇ ਇੱਕ ਤੇ ਸਾਡੀ ਇਹ ਮੰਗ ਸੀ ਕਿ ਜਿੰਨੇ ਕਿਸਾਨਾਂ ਦੇ ਉੱਤੇ ਪਰਚੇ ਦਰਜ ਹੋਏ ਸਾਰੇ ਰੱਦ ਕੀਤੇ ਜਾਣ। ਦੂਜੀ ਇਹ ਗੱਲ ਆ ਵੀ 15 ਤਰੀਕ ਨੂੰ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਸਾਡੀ ਮੀਟਿੰਗ ਨਿਸ਼ਚਿਤ ਕਰਵਾਈ ਗਈ ਆ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਤੇ ਤੀਸਰੀ ਗੱਲ ਇਹ ਆ ਵੀ ਇਹਨੂੰ ਡਿਸਚਾਰਜ ਕੀਤਾ, ਜਿੰਨੇ ਵੀ ਕੇਸ ਤੇ ਤਿੰਨ ਕੇਸ ਪਏ ਸੀ, ਉਹਨਾਂ ਕੇਸਾਂ ਦੇ ਵਿੱਚ ਬਕਾਇਦਾ ਤੌਰ ਤੇ ਡਿਸਚਾਰਜ ਕੀਤਾ ਗਿਆ ਕਿਸਾਨ ਨੂੰ। ਇਹ ਕਿਸਾਨ ਸੰਘਰਸ਼ ਦੀ ਬਹੁਤ ਵੱਡੀ ਜਿੱਤ ਆ।
ਮਾਮਲਾ ਰੱਦ ਹੋਣ ਦੀ ਗੱਲ ਹੋਈ ਹੈ ਕਿ ਜਾਂ ਮਾਮਲਾ ਸਟੈਂਡ ਰਹੇਗਾ ਜੀ?
ਨਹੀਂ ਨਹੀਂ, ਮਾਮਲਾ ਰੱਦ ਹੋਣ ਦੀ ਗੱਲ ਹੋਈ, ਸਾਡੇ ਨਾਲ ਮਾਮਲਾ ਰੱਦ ਹੋਣ ਦੀ ਗੱਲ ਹੋਈ ਆ। ਤੇ ਅੱਜ ਵੀ ਕੋਰਟ ਦੇ ਵਿੱਚ ਜੋ ਇਹਨਾਂ ਪ੍ਰੋਸੀਜਰ ਕੀਤਾ, ਡਿਸਚਾਰਜ ਦੀ ਗੱਲ ਘੱਲੀ ਆ, ਤੇ ਮਾਮਲਾ ਬਿਲਕੁਲ ਡਿਸਚਾਰਜ ਕਰਕੇ ਜੇ ਕਿਤੇ ਮਾਮਲਾ ਇਹ ਰੱਖਦੇ ਆ ਤੇ ਆਹ ਥਾਣਾ ਸਾਡੇ ਕੋਲੋਂ ਦੂਰ ਨਹੀਂ, ਫੇਰ ਘਿਰਾਓ ਕਰਾਂਗੇ ਤੇ ਲੰਬਾ ਘਿਰਾਓ ਕਰਾਂਗੇ ਪੰਜਾਬ ਪੱਧਰ ਤੱਕ।
ਇੱਕ ਮਿੰਟ।
ਜੀ, ਪਿਛਲੇ 2018 ਸਨ ਦੇ ਵਿੱਚ ਕਾਂਗਰਸ ਸਰਕਾਰ ਨੇ ਸਾਡੇ ਕੋਲੋਂ 40 ਸਾਲ ਹੋ ਗਏ ਸੀ ਜੋ ਜ਼ਮੀਨ ਅਸੀਂ ਵਾਹ ਕੇ ਆਬਾਦ ਕੀਤੀ ਸੀ, ਉਹਦੇ 'ਚ ਖੇਤੀ ਕਰਦੇ ਆ ਰਹੇ ਸਾਂ। ਉਹ 2018 ਦੇ ਵਿੱਚ ਧਰਮਸੋਧ ਮੰਤਰੀ ਜੋ ਕਿ ਜੰਗਲਾਤ ਮੰਤਰੀ ਬਣਾਇਆ ਗਿਆ ਸੀ, ਉਹਨੇ ਆਪਣੀ ਗੁੰਡਾਗਰਦੀ ਨਾਲ ਸਾਡੇ 40-50 ਪਰਿਵਾਰ, ਗਰੀਬ ਪਰਿਵਾਰ ਇੱਥੋਂ ਧੱਕੇ ਨਾਲ ਉਠਾ ਕੇ, ਡੰਡੇ ਨਾਲ ਪਰਚੇ ਕਰਕੇ ਸਾਡੇ ਤੇ, ਸਾਨੂੰ ਪਰਚਿਆਂ ਦਾ ਡਰ ਦੇ ਕੇ ਧੱਕੇ ਨਾਲ ਸਾਨੂੰ ਇਹਦੇ ਜ਼ਮੀਨ ਚੋਂ ਉਠਾਲਿਆ ਗਿਆ ਸੀਗਾ। ਔਰ ਇਸ ਜ਼ਮੀਨ ਦੇ ਵਿੱਚ ਉਹ ਆਪਣਾ ਫਾਰਮ ਹਾਊਸ ਬਣਾਉਣਾ ਚਾਹੁੰਦਾ ਸੀ, ਧਰਮਸੋਧ ਮੰਤਰੀ ਹੈ ਜਿਹੜਾ ਜੰਗਲਾਤ। ਔਰ ਉਦੋਂ ਦੇ ਉਹਨਾਂ ਨੇ ਸਾਡੇ ਤੇ ਪਰਚੇ ਕਰਕੇ ਸਾਨੂੰ ਬਹੁਤ ਹਰਾਸਮੈਂਟ ਕੀਤਾ। ਔਰ ਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਸਾਡੀ ਬਾਂਹ ਫੜੀ ਆ, ਜੋ ਕਿ ਅਸੀਂ ਇਹਨਾਂ ਨਾਲ ਚੱਲਦੇ ਆ ਰਹੇ ਹਾਂ ਸ਼ੁਰੂ ਤੋਂ। ਔਰ ਇਹਨਾਂ ਨੇ ਜੋ ਸੱਚਾਈ ਦਾ ਸਾਥ ਦੇ ਕੇ ਸਾਡੀ ਮਦਦ ਕਰਕੇ ਸਾਡੀਆਂ ਜ਼ਮੀਨਾਂ ਦੁਬਾਰਾ ਉਸ ਨੂੰ ਬਹਾਲ ਕਰਾਉਣ ਦਾ ਸਾਨੂੰ ਵਿਸ਼ਵਾਸ ਦਵਾਇਆ ਵਾ। ਔਰ ਇਸ SHO ਸਾਹਿਬ ਨੇ ਪਹਿਲਾਂ ਪੈਸੇ ਲੈ ਕੇ, ਜਿਹੜਾ ਇੱਕ ASI Balwant Singh ਆ, ਪਹਿਲਾਂ ਪੈਸੇ ਲਏ, ਪਹਿਲਾਂ ਜ਼ਮੀਨ ਸਾਨੂੰ ਕਹਿੰਦੇ ਵੀ ਵਾਹ ਲਓ, ਫਿਰ ਬਾਅਦ ਦੇ ਵਿੱਚ ਇਹਨਾਂ ਨੇ ਸਾਡੇ ਉੱਤੇ ਜਦੋਂ ਉੱਪਰੋਂ ਦਬਾਅ ਪਿਆ ਤੇ ਫਿਰ ਝੂਠੇ ਪਰਚੇ ਕੱਟ ਕੇ ਇਹਨਾਂ ਨੇ ਤੇ ਮੈਨੂੰ ਜੇਲ੍ਹ ਦੇ ਅੰਦਰ ਬੰਦ ਕਰ ਦਿੱਤਾ। ਤੇ ਔਰ ਇਹਨਾਂ ਆਪਣੇ ਕਿਸਾਨ ਜਥੇਬੰਦੀ ਨੇ ਸਾਡੀ ਮਦਦ ਕਰਕੇ ਮੈਨੂੰ ਜੇਲ੍ਹ ਚੋਂ ਰਿਹਾ ਕਰਕੇ ਸਾਨੂੰ ਬਾਹਰ ਕਢਾਇਆ ਵਾ। ਔਰ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਸਾਰੇ ਜਥੇਬੰਦੀ ਦਾ। ਵਾਹਿਗੁਰੂ।
ਬਾਪੂ ਜੀ, ਇੱਕ ਮਿੰਟ ਬਾਪੂ ਜੀ।
ਪਰਚਾ ਕਰਨ ਦਾ ਬਹੁਤ ਸ਼ੌਂਕ ਆ। ਸਾਡੀ ਯੂਨੀਅਨ ਤੇ ਜਿੰਨੇ ਬੰਦੇ ਤੂੰ ਕਹੇ ਅਸੀਂ ਉਨੇ ਦੇ ਦਿੰਨੇ ਆ। ਸਾਡੀ ਯੂਨੀਅਨ ਤੇ ਪਰਚਾ ਕਰ, ਕਿਸੇ ਕਿਸਾਨ ਤੇ ਗਰੀਬ ਤੇ ਪਰਚਾ ਨਾ ਕਰੀਂ, ਕਿਉਂ ਅੱਗੇ ਵੀ ਇਹਨਾਂ ਵੀਰਾਂ ਦੇ ਨਿਆਣਿਆਂ ਤੇ ਬਹੁਤ ਪਰਚੇ ਤੁਸੀਂ ਕੀਤੇ ਆ, ਉਹਨਾਂ ਨੂੰ ਨਾ ਪਰੇਸ਼ਾਨ ਕਰੋ। ਅਸੀਂ ਯੂਨੀਅਨ ਜ਼ਿੰਮੇਵਾਰੀ ਲੈਂਦੇ ਆ, ਅਸੀਂ ਸੱਚ ਨਾਲ ਖੜ੍ਹੇ ਆ। ਜੇ ਕਿਸੇ ਕਿਸਾਨ ਨਾਲ ਕਿਤੇ ਵੀ ਧੱਕਾ ਹੁੰਦਾ, ਕਿਸੇ ਦੁਕਾਨਦਾਰ ਨਾਲ ਹੁੰਦਾ, ਕਿਸੇ ਨਾਲ ਵੀ ਧੱਕਾ ਹੁੰਦਾ, ਅਸੀਂ ਸੱਚ ਦਾ ਪਹਿਰਾ ਦਿੰਦੇ ਆ। ਸਾਡੀ ਉੱਥੇ ਯੂਨੀਅਨ ਜਾ ਕੇ।